ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਕੋਟ ਸਦਰ ਖਾਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ। ਓਨਰ ਵੀਰ ਸੋਨੂ ਦੇ ਕੋਲ ਆਏ ਹਾਂ ਦੋਸਤੋ। ਪਸ਼ੂ ਵਪਾਰ ਦਾ ਵੀਰ ਦਾ ਕਿੱਤਾ ਵਾ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਾਈਆਂ ਨੇ ਇਸ ਘਰੋਂ, ਠੀਕ ਆ ਜੀ। ਰੂਟੀਨ ਦੇ ਵਿੱਚ ਵੀਰ ਸੋਨੂ ਕੰਮ ਕਰਦਾ ਦੋਸਤੋ, ਮੱਝਾਂ ਹੋਣ, ਝੋਟੀਆਂ, ਵਹਿੜਾਂ, ਗਾਵਾਂ, ਠੀਕ ਆ ਜੀ। ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਤੇ। ਸੋ ਕੋਈ ਵੀ ਭਰਾ ਵਿਜ਼ਿਟ ਕਰਨੀ ਚਾਹੁੰਦਾ ਇਸ ਪਿੰਡ ਤੇ, ਕੋਟ ਈਸੇ ਖਾਂ ਜਦੋਂ ਤੁਸੀਂ ਵਿਜ਼ਿਟ ਕਰੋਗੇ ਤੇ ਕੋਟ ਈਸੇ ਖਾਂ ਤੋਂ ਸੜਕ ਧਰਮਕੋਟ ਨੂੰ ਜਾਂਦੀ ਆ। ਇਸੇ ਸੜਕ ਦੇ ਉੱਪਰ ਕੋਈ 5-4 ਕਿਲੋਮੀਟਰ ਦੀ ਦੂਰੀ ਤੇ ਪਿੰਡ ਆ ਜਾਂਦਾ ਕੋਟ ਸਦਰ ਖਾਂ। ਬ੍ਰਹਮ ਕੇ ਪਿੰਡ ਮਸੀਤਾਂ, ਇਹ ਪਿੰਡ ਥੋੜ੍ਹੀ ਥੋੜ੍ਹੀ ਦੂਰੀ ਤੇ, ਕੰਡਿਆਲਾ ਇੱਕ ਪਾਸੇ ਆ ਗਿਆ, ਠੀਕ ਆ ਜੀ। ਤੇ ਧਰਮਕੋਟ ਵੀ ਤਕਰੀਬਨ ਇੱਥੋਂ ਕੋਈ 8-7 ਕਿਲੋਮੀਟਰ, ਕੋਈ 5-6-7 ਕਿਲੋਮੀਟਰ ਦੀ ਦੂਰੀ ਅੱਗੇ ਰਹਿ ਜਾਂਦੀ ਆ। ਅੱਜ ਇਸ ਵੀਡੀਓ ਦੇ ਵਿੱਚ ਤਿੰਨ ਐਨੀਮਲ ਵੀਰ ਲੈ ਕੇ ਆਇਆ। ਦੋ ਝੋਟੀਆਂ ਦਿਖਾਵਾਂਗੇ ਤੁਹਾਨੂੰ, ਪਲੂਣ ਪਹਿਲਾ ਪਹਿਲਾ ਸੂਆ ਝੋਟੀਆਂ ਨੇ। ਵੈਸੇ ਦੰਦਾਂ ਦੇ ਵਿੱਚ ਆ ਝੋਟੀਆਂ, ਠੀਕ ਆ ਜੀ, ਮੂੰਹ ਘੱਟ ਫੜਾਉਂਦੀਆਂ ਨੇ। ਹੋ ਸਕਿਆ ਤਾਂ ਆਪਾਂ ਸ਼ੋਰ ਕਰ ਦਿਆਂਗੇ, ਅਦਰਵਾਈਜ਼ ਕੋਈ ਵੀ ਭਰਾ ਆਉਂਦਾ ਤੇ ਮੂੰਹੋਂ ਦੰਦੀ ਤੁਸੀਂ ਆਪਣੀ ਕਨਫਰਮ ਕਰ ਸਕਦੇ ਜੇ। ਬਿਲਕੁਲ ਦੰਦਾਂ ਦੇ ਵਿੱਚ ਹੋਣਗੀਆਂ, ਚਿਹਰੇ ਮੋਹਰੇ ਤੋਂ ਸਾਰੇ ਭਰਾਵਾਂ ਨੂੰ ਇੱਕ ਅੰਦਾਜ਼ਾ ਹੋ ਜਾਊਗਾ, ਠੀਕ ਆ ਜੀ। ਇੱਕ ਵਹਿੜ ਤੁਹਾਨੂੰ ਦਿਖਾ ਦਿਆਂਗੇ, ਗੱਬਣ ਵਹਿੜ ਆ ਕ੍ਰੋਸ ਬਰੀਡ ਦੇ ਵਿੱਚ, ਤੇ ਜਿਹੜੀਆਂ ਦੋਵੇਂ ਝੋਟੀਆਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ। ਅੱਜ ਤਰੀਕ 6 ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਮਾਰਨਿੰਗ ਦੇ ਕੋਈ 10:30 ਵਜੇ ਦਾ। ਆਓ ਕਰਦੇ ਹਾਂ ਪੂਰੀ ਗੱਲਬਾਤ। ਬਾਕੀ ਕੋਈ ਵੀ ਫਾਰਮਰ ਭਰਾ ਪਸ਼ੂ ਖਰੀਦਣ ਆ ਰਿਹਾ ਤੇ ਆਪਾਂ ਸਟਾਰਟਿੰਗ ਤੋਂ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਹਾਂ, ਜਿਸ ਘਰ ਤੋਂ ਵੀ ਆਪਾਂ ਵੀਡੀਓ ਬਣਾਉਣੇ ਆ ਆਪਣੀ ਤਸੱਲੀ ਕਰਨਾ ਤੁਹਾਡਾ ਹੱਕ ਬਣਦਾ। ਇੱਕ ਟਾਈਮ ਚੋਲੋ, ਦੋ ਟਾਈਮ ਚੋਲੋ, ਠੀਕ ਆ ਜੀ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਸੋਨੂੰ, ਸਤਿ ਸ੍ਰੀ ਅਕਾਲ ਭਰਾ।
ਸਤਿ ਸ਼੍ਰੀ ਅਕਾਲ ਵੀਰ ਜੀ।
ਲੈ ਵੀ ਸੋਨੂੰ ਵੀਰ, ਆਂਦੇ ਨਾ ਵੀ ਦੇਰ ਆਏ ਤੇ ਦਰੁਸਤ ਆਏ ਹੈ।
ਸਹੀ ਗੱਲ ਹੈ, ਸਹੀ ਗੱਲ ਹੈ।
ਤੇ ਸੋਨੂੰ ਵੀਰ, ਮਾਲ ਤਕਰੀਬਨ ਆਪਾਂ ਪਹਿਲਾਂ ਵੀ ਕਾਫੀ ਵੀਡੀਓ ਪਾਈਆਂ ਨੇ ਆਪਣੇ ਘਰੋਂ,
ਬਹੁਤ ਜੀ, ਅਣਗਿਣਤ ਵੀਡੀਓ ਪਾਈਆਂ ਜੀ।
ਤੇ ਤਕਰੀਬਨ ਉਸ ਤੋਂ ਬਾਅਦ ਵੀ ਚਲੋ ਮਾਲ ਇਸੇ ਤਰ੍ਹਾਂ ਹੇਠ ਉੱਤੇ ਆਉਂਦਾ ਵੀ ਰਿਹਾ, ਵਿਕਦਾ ਵੀ ਰਿਹਾ।
ਹਾਂਜੀ ਹਾਂਜੀ ਵੀਰ ਜੀ।
ਤੇ ਅੱਜ ਸੋਨੂੰ ਮਾਲ ਆਪਣੇ ਕੋਲ ਟੋਟਲ ਤਿੰਨ ਪਸ਼ੂ ਆ।
ਹਾਂਜੀ ਹਾਂਜੀ ਵੀਰ ਜੀ।
ਦੋ ਝੋਟੀਆਂ ਬਹੁਤ ਪਿਆਰੀਆਂ ਨੇ, ਹਨਾ?
ਹਾਂਜੀ ਹਾਂਜੀ, ਪਲੂਣ ਹੀ ਆਈ।
ਪਹਿਲਾ ਪਹਿਲਾ ਸੂਆ ਝੋਟੀਆਂ ਨੇ।
ਹਾਂਜੀ ਹਾਂਜੀ।
ਮੈਨੂੰ ਤਾਂ ਜਦੋਂ ਫੋਨ ਕੀਤਾ ਨਾ ਤੂੰ ਕੱਲ ਵੀ ਝੋਟੀਆਂ ਬੜੀਆਂ ਪਿਆਰੀਆਂ, ਪਹਿਲਾ ਪਹਿਲਾ ਸੂਆ ਝੋਟੀਆਂ ਨੇ, ਤੇ ਮੈਂ ਕਿਹਾ ਵੀ ਸੋਨੂੰ ਨਹੀਂ ਲੱਗਦਾ ਵੀ ਜਰਸੀਆਂ ਦਾ ਕੰਮ ਛੱਡਤਾ ਹੈ, ਵੀ ਜਰਸੀ ਵਹਿੜਾਂ ਵੀ ਪਹਿਲਾਂ ਬੜੀਆਂ ਆਈਆਂ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਮੈਂ ਨਾ ਬਾਈ ਅਣਗਿਣਤ।
ਆਹ ਲੈ ਵੀ ਸੋਨੂੰ ਵੀਰੇ, ਝੋਟੀਆਂ ਦਿਖਾਵਾਂਗੇ ਆਪਾਂ। ਇੱਕ ਜਿਹੜੀ ਵੱਛੀ ਆਪਣੇ ਕੋਲੇ ਗੱਭਣ ਆ ਗਈ ਇੱਧਰ, ਹਨਾ?
ਹਾਂਜੀ ਹਾਂਜੀ, ਦੋਗਲੀ ਆ ਜੀ।
ਠੀਕ ਆ, ਕ੍ਰੋਸ ਆ ਬਰੀਡ। ਤੋ ਦੋਸਤੋ ਸ਼ੁਰੂਆਤ ਕਰਾਂਗੇ, ਪਹਿਲਾਂ ਤੁਹਾਨੂੰ ਆਪਾਂ ਝੋਟੀਆਂ ਦਿਖਾ ਦਿਆਂਗੇ, ਪਸੰਦ ਆਉਣਗੀਆਂ ਭਰਾਵਾਂ ਨੂੰ ਜਿਨ੍ਹਾਂ ਨੇ ਘਰੇ ਖਾਸ ਤੌਰ ਤੇ ਰੱਖਣਾ ਪਸ਼ੂ, ਘਰੇਲੂ ਭਰਾ ਨੇ ਖਰੀਦਦਾਰੀ ਕਰਨੀ ਆ, ਤੇ ਤੁਹਾਡੇ ਮਤਲਬ ਦੀਆਂ ਝੋਟੀਆਂ ਨੇ, ਠੰਡੀਆਂ ਧੀਰੀਆਂ ਨੇ, ਪਲੂਣ ਪਹਿਲਾ ਪਹਿਲਾ ਸੂਆ ਝੋਟੀਆਂ ਨੇ, ਕੋਈ ਔਲ ਸ਼ੌਲ ਨਹੀਂ ਗੀ।
ਹਾਂਜੀ ਹਾਂਜੀ। ਹਾਂਜੀ।
ਬਾਕੀ ਪ੍ਰੋਪਰ ਆਪਾਂ ਗੱਲਬਾਤ ਕਰਦੇ ਹਾਂ। ਸੋਨੂੰ ਕਿਹੜੇ ਪਾਸਿਓਂ?
ਇੱਧਰੋਂ ਹੀ ਕਰ ਲਈਏ ਜੀ।
ਆਜੋ ਜੀ। ਸੋ ਪਹਿਲੇ ਨੰਬਰ ਤੋਂ ਦੋਸਤੋ ਸ਼ੁਰੂਆਤ ਇਸੇ ਝੋਟੀ ਤੋਂ ਕਰਦੇ ਆ। ਕੱਦ ਵੱਡਾ ਝੋਟੀ ਦਾ। ਸੋਨੂੰ ਵੀਰੇ, ਕਿੰਨਾ ਟਾਈਮ ਹੋ ਗਿਆ ਇਹਨੂੰ ਅੱਜ ਸੂਈ ਨੂੰ?
ਇਹਨੂੰ ਸੂਈ ਨੂੰ ਕੋਈ 20 ਦਿਨ ਹੋ ਗਏ ਆ ਜੀ।
20 ਦਿਨ ਹੋ ਗਏ ਆ।
ਹਾਂਜੀ ਹਾਂਜੀ।
ਬੱਚਾ ਮਗਰ ਕੱਟਾ ਮਗਰ ਇਹਦੇ।
ਮਗਰ ਕੱਟਾ ਜੀ।
ਦੁੱਧ ਕਿੰਨਾ ਇਸ ਵਕਤ?
ਇਹਦੇ ਥੱਲੇ 9-10 ਕਿਲੋ ਖੁੱਲਾ ਡੁੱਲਾ ਹੋਵੇਗਾ ਜੀ।
9 ਕਿਲੋ।
ਹਾਂ ਬਾਈ, ਹੋਵੇਗਾ 10 ਹੀ, ਪਰ ਅਗਲੇ ਨੂੰ ਕਿਲੋ ਘੱਟ ਹੀ ਦੱਸੋ।
ਲਓ ਆ, ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ।
ਲਓ ਵੀ 10 ਕਿਲੋ ਦੁੱਧ ਦੋਸਤੋ ਹੋਵੇ ਨਾ ਹੋਵੇ ਤੇ ਬਟ 9 ਕਿਲੋ ਦੀ ਕੋਈ ਵੀ ਗਰੰਟੀ ਤਸੱਲੀ ਤੇ ਵੀ ਸੌਦਾ ਕਰ ਸਕਦਾ।
ਠੀਕ ਆ ਜੀ। ਤੇ ਬਾਕੀ ਝੋਟੀ ਵੱਡੇ ਕੱਦ ਕਾਠ ਦੀ ਆ, 20 ਦਿਨ ਦੱਸੇ ਨਾ ਸੂਈ ਨੂੰ।
ਹਾਂ ਹਾਂਜੀ ਹਾਂਜੀ, 20 ਦਿਨ ਆਈ, ਉਹ ਕੱਟਾ ਖਲੋਤਾ।
ਆ ਮਗਰ ਕਟਾ ਦਿਖਾਵਾਂਗੇ ਪ੍ਰੋਪਰ ਆਪਾਂ, ਠੀਕ ਆ ਜੀ।
ਹਾਂਜੀ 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 ਹਾਂਜੀ।
ਬਾਕੀ ਆਹ ਫੇਸ ਕੁਆਲਿਟੀ ਤੁਸੀਂ ਵੇਖ ਸਕਦੇ ਜੇ, ਬਿਲਕੁਲ ਬਰੀਕ ਸਿੰਗੀ ਆ, ਛੋਟਾ ਸਿੰਗ, ਲੰਬਾ ਫੇਸ, ਲੰਬੀ ਗਰਦਨ। ਇਧਰੋਂ ਬਹਿਣੀ ਵਾਲੇ ਪਾਸਿਓਂ ਮੈਂ ਤੁਹਾਨੂੰ ਇੱਕ ਵਾਰੀ ਥਣ ਵਿਖਾ ਦਿੰਦਾ। ਲਓ ਵੀ, ਬਾਕੀ ਵੇਨਸ ਵੂਨਸ ਕਾਫੀ ਜ਼ਿਆਦੀਆਂ ਹਵਾਨੇ ਚੱਡੇ ਦੇ ਉੱਪਰ ਤੇ ਥਣ ਗੁੱਲ ਬਹੁਤ ਜ਼ਿਆਦਾ ਕਾਇਮ ਆ, ਮੁੱਠੀ ਮੁੱਠੀ ਥਣ ਆ, ਠੀਕ ਆ ਜੀ। ਸੋ ਸਪੇਸ ਵੰਡ ਵੀ ਚੰਗੀ ਆਪਸੀ ਥਣਾਂ ਦੀ। ਬਾਕੀ ਚੌੜਾ ਪਿੱਠ ਪੁੜਾ, ਵੱਡੀ ਹਾਈਟ ਕੱਦ, ਤੇ ਬਾਕੀ ਤੁਹਾਨੂੰ ਵੀਰੇ ਚਵਾਈ ਕਹਿ ਲਈਏ ਵੀ ਭੂਰ ਛੱਟੇ ਤੋਂ ਬਚਾ।
ਮੈਂ ਨਾ ਵੀਰ ਜੀ ਭੂਰ ਛੱਟਾ ਨਾ ਕੋਈ ਥਣ ਘੱਟ ਵੱਧ ਦੇ, ਇੱਕ ਨਾ ਤਾਂ ਬੇਮਲੂਮਾ ਜਿਹਾ ਕੱਟੇ ਨੇ ਮਾੜਾ ਕੋਈ ਚੱਕ ਮਾਰਿਆ ਥਣ ਦੇ ਤੇ।
ਦੰਦੀ ਜੀ ਮਾਰੀ ਥਣ ਤੇ
ਹਾਂ, ਨਾ ਕੋਈ ਪੀੜ ਮਨਾਵੇ ਨਾ ਕੁਛ ਮਨਾਵੇ, ਅਗਲੇ ਨੇ ਦੂਰੋਂ ਆਉਣਾ, ਪਹਿਲਾਂ ਦੱਸਿਆ ਚੰਗਾ।
ਆ। ਬਿਲਕੁਲ
ਠੀਕ ਆ ਨਾ ਜੀ, ਹੁਣ ਕੋਈ ਚੱਕਰ ਨਹੀਂਗਾ, ਕੋਈ ਥਣ ਨਹੀਂ ਘੱਟ ਵੱਧ, ਮੋਗੇ ਵਾਂਗੂ ਆਏਗੀ।
ਠੀਕ ਆ। ਵੀ ਗੱਲ ਮੇਨ ਸੋਨੂੰ ਇਹੋ ਹੀ ਹੁੰਦੀ ਆ ਵੀ ਥਣ ਦੀ ਵਾਧ ਘਾਟ ਤੇ ਕੋਈ ਬਾਹਲਾ ਭੂਰ ਫੁਹਾਰਾ ਨਾ ਹੁੰਦਾ ਹੋਵੇ, ਹਨਾ।
ਹਾਂਜੀ ਹਾਂਜੀ ਵੀਰ ਜੀ, ਆਪਣੀ ਗੱਲ ਹੈਗੀ, ਸਚਾਈ ਤੇ ਕੰਮ ਕਰੋ।
ਹਾਂ ਹਾਂ ਬਿਲਕੁਲ। ਬਾਕੀ ਚਲੋ ਕਈ ਨਾ ਦੰਦੀ ਦੁੰਦੀ ਜਾਨਵਰ ਮਾਰ ਜਾਂਦਾ ਥਣ ਤੇ।
ਹਾਂਜੀ ਹਾਂਜੀ ਬਾਈ, ਜਿਵੇਂ ਮਰਜ਼ੀ ਕੋਈ
ਹਾਂ ਲੈ ਵੀਰੇ ਮਾੜੀ ਖੋਲ ਕੇ ਇੱਕ ਵਾਰੀ ਤੋੜ ਕੇ ਦਿਖਾਈਏ।
ਖੋਲ ਦੋ ਜੀ।
ਸੋ ਕੱਢ ਕੇ ਦੋਸਤੋ ਬਾਹਰ ਇੱਕ ਵਾਰੀ ਤਸੱਲੀ ਨਾਲ ਆਪਾਂ ਤੁਹਾਨੂੰ ਦਿਖਾਉਣੇ ਆ। ਬਾਕੀ ਝੋਟੀ ਦਿਲ ਖੁਸ਼ ਕਰੂਗੀ ਭਰਾਵਾਂ ਦਾ, ਠੀਕ ਆ ਜੀ। ਬਹੁਤ ਪਿਆਰੀ ਝੋਟੀ ਆ। ਸੋ ਬਾਕੀ ਫੇਸ ਕੁਆਲਿਟੀ ਬਹੁਤ ਸੋਹਣੀ ਆ, ਛੋਟੀ ਸਿੰਗੀ ਆ। ਝੋਟੀਆਂ ਦੋਵੇਂ ਦਿਖਾਉਣੀਆਂ, ਦੋਵੇਂ ਬਿਲਕੁਲ ਗੋਲ ਸਿੰਗ ਆ, ਛੋਟੇ ਸਿੰਗ ਆ। ਇੱਧਰ ਕਰੋ ਚੈੱਕ ਮੇਰਾ ਵੀਰ, ਲੰਬੀ ਤੋਰ ਲੈ ਵੀਰੇ।
ਲੱਗਣਾ
ਸੋ ਚੱਡੇ ਚੁੱਡੇ ਦੀ ਬਹੁਤ ਜ਼ਿਆਦਾ ਸਾਫ ਸੁਥਰੀ ਆ, ਵੈਸੇ ਪੱਧਰਾਈ ਆ ਪੂਰੀ, ਪੱਧਰ ਇੱਕ ਸਾਰ ਲੇਵਾ। ਆਹ ਦੇਖੋ ਜੀ। ਸੋ ਚਵਾਈ ਚਬੂਈ ਵਾਲੇ ਪਾਸਿਓਂ ਦੋਸਤੋ ਪੂਰੀਆਂ ਬੰਬੇ ਪਾਸ ਆ, ਕੋਈ ਲਾਂਭੇ ਵਾਲੀ ਗੱਲ ਨਹੀਂ ਕਿ ਭਰਾ ਭਾਵੇਂ ਕੋਈ ਆਪਣਾ ਭਰਾ ਨੇੜਿਓਂ ਆ ਜਾਏ ਤੇ ਭਾਵੇਂ ਕੋਈ ਦੂਰੋਂ ਆ ਜਾਏ, ਠੀਕ ਆ। ਬਾਕੀ ਵੇਨਸ ਵੂਨਸ ਕਾਫੀ ਸੋਹਣੀਆਂ, ਬਾਕੀ ਮੁੱਠੀ ਥਣ ਤੇ ਨੋਕ ਵਾਲਾ ਥਣ ਕਰਮ ਵਾਲੀ ਨੂੰ, ਠੀਕ ਆ ਜੀ।
ਫੋੜਾ ਮਾਰ।
ਸੋ ਵੰਡ ਵਿਰਲ ਬਿਲਕੁਲ ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਇੱਕ ਬਹਿਣੀ ਵਾਲੀ ਸਾਈਡ ਤੋਂ, ਬੈਕ ਸਾਈਡ ਤੋਂ, ਬਹਿਣੀ ਵਾਲੀ ਸਾਈਡ ਤੋਂ, ਠੀਕ ਆ ਜੀ। ਸੋ ਚੌੜਾ ਪਿੱਠ ਪੁੜਾ, ਸੋ ਸ਼ਾਨਦਾਰ ਤੇ ਪੂਰੀ ਜਾਨਦਾਰ ਕੁਆਲਿਟੀ ਆ। ਸੋਨੂੰ ਕੀ ਡਿਮਾਂਡ ਰਹੂਗੀ ਇਹਦੀ?
ਮੁੱਲ ਕਰਾਉਣ ਨੂੰ ਵੀਰ ਜੀ ਇੱਕ 5 ਕਰਾ ਲਓ, ਇੱਕ 10 ਕਰਾ ਲਓ, ਆਹ ਹਾਂ ਨਾ 95,000 ਦੀ ਦੇਵਾਂਗੇ।
ਹਾਂ ਹਾਂ, 95 ਦੀ ਯੈਸ ਨੋ?
ਹਾਂਜੀ ਹਾਂਜੀ
ਠੀਕ ਆ ਵੀਰੇ। ਲਓ ਵੀ ਹਾਂ ਜਾਂ ਨਾ ਦੋਸਤੋ, 95,000 ਦੀ ਸੋਨੂੰ ਆਂਦਾ ਵੀ ਦੇਵਾਂਗੇ। ਡਿਮਾਂਡ ਲੱਖ ਕਰਾ ਲਓ, 5 ਕਰਾ ਲਓ, 10 ਕਰਾ ਲਓ, ਠੀਕ ਆ ਜੀ। ਤੇ ਬਾਕੀ ਜਿੱਥੇ ਕਿ ਦੇ ਦੇਣਾ ਹੁੰਦਾ ਪਸ਼ੂ, ਠੀਕ ਆ ਜੀ, ਆਪਾਂ ਤਾਂ ਸਾਰੇ ਵੀਰਾਂ ਨੂੰ ਸੋਨੂੰ ਕਹਿੰਦੇ ਆ ਵੀ ਜਿੱਥੇ ਕਿ ਦੇ ਦੇਣਾ ਹੁੰਦਾ ਉੱਥੇ ਕੀ ਹਾਂ ਜਾਂ ਨਾ ਵਾਲੀ ਗੱਲਬਾਤ ਕਰੀਏ, ਹੈਨਾ।
ਹਾਂਜੀ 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 ਵੀਰ ਜੀ, ਹਾਂਜੀ ਹਾਂਜੀ।
ਤੋਂ ਬਾਅਦ ਵਿੱਚ ਅਗਲਾ ਵੀ ਮੱਥਾ ਨਾ ਮਾਰੇ, ਖੱਜਲ ਖਵਾਰੀਆਂ ਹੋਵੇ।
ਮੈਂ ਨਾ ਸ਼ੋਰ ਛਾਪਾ ਖੁੱਲਾ ਡੁੱਲਾ ਕਰ ਦਾਂਦੇ ਤੁਹਾਡੇ ਸਾਹਮਣੇ, ਏਡੀ ਝੋਟੀ ਦਾ ਅਗਲੇ ਅੱਡੇ ਤੇ ਹੋਵੇ ਇੱਕ 30 ਮੰਗਦਾ ਅਗਲਾ।
ਠੀਕ ਆ, ਬਿਲਕੁਲ ਬਿਲਕੁਲ ਬਿਲਕੁਲ। ਆਹ ਦੇਖੋ ਜੀ, ਠੀਕ ਆ। ਬਾਕੀ ਬਹੁਤ ਸੋਹਣੀ ਆ। ਆਹ ਥੋੜਾ ਹਿਲਾ ਕੇ ਆਪਾਂ ਦਿਖਾ ਦਈਏ ਮਾੜਾ ਜਿਹਾ, ਤੁਹਾਨੂੰ ਹਿੱਕ ਦਿਆ ਜਾਵੇ।
ਹਟ
ਆਹ ਲੈ,
ਵੇਖੋ ਇਸ ਸਫਾਈਆਂ ਲੇਵੇ ਦੀਆਂ।
ਬਹੁਤ ਪਿਆਰੀ ਝੋਟੀ ਆ, ਠੀਕ ਆ ਜੀ। ਬੱਚਾ ਦਾ ਆਪਾਂ ਤੁਹਾਨੂੰ ਇੱਕ ਵਾਰੀ ਦਿਖਾ ਦਈਏ, ਉਸ ਤੋਂ ਬਾਅਦ ਦੂਜੇ ਨੰਬਰ ਵਾਲੀ ਝੋਟੀ ਦਿਖਾ ਦਿੰਦੇ ਆ। ਆਹ ਕੱਟਾ ਜੇ ਮਗਰ ਇਹਦੇ ਮੇਲ ਕਾਫ।
ਸੋ 20 ਕੁ ਦਿਨਾਂ ਦਾ ਬੱਚਾ, ਬਿਲਕੁਲ ਕੂਲਾ ਬੱਚਾ ਤੁਹਾਨੂੰ ਜਿਹੜਾ ਨਜ਼ਰ ਆ ਜਾਣਾ ਵੀਡੀਓ ਦੇ ਵਿੱਚ। ਤੇ ਸੈਕਿੰਡ ਨੰਬਰ ਤੇ ਤੁਹਾਨੂੰ ਆਪਣੇ ਕੋਲ ਜਿਹੜੀ ਆਹ ਝੋਟੀ ਆ ਜਾਂਦੀ ਹੈ ਵੀ ਪਲੂਣੀ ਆ।
ਹਾਂਜੀ ਹਾਂਜੀ, ਆ ਵੀ ਪਲੂਣ ਹੀ ਆ ਜੀ।
ਪਹਿਲਾਂ ਝੋਟੀ ਆ। ਇਹਨੂੰ ਅੱਜ ਟਾਈਮ ਕਿੰਨਾ ਹੋ ਗਿਆ ਸੂਈ ਨੂੰ?
ਹਾਂਜੀ ਹਾਂਜੀ। ਇਹਨੂੰ ਕੋਈ ਹੋ ਗਿਆ 10 ਕੁ ਦਿਨ ਹੋ ਗਿਆ ਜੀ।
10 ਕੁ ਦਿਨ ਹੋ ਗਏ ਆ।
ਹਾਂਜੀ, ਇਹਦੇ ਮਗਰ ਗੋਪੀ ਵਨ ਦੀ ਕੱਟੀ ਆ, ਆਪਣੇ ਸਟਰਾ ਵੀ ਪਿਆ ਜਿੱਥੋਂ ਆਪਾਂ ਗੁਆਂਢੋਂ ਹੀ ਲਈ ਏ। ਆ ਪਿਓਰ ਗੋਪੀ ਵਨ ਦੀ ਕੱਟੀ ਆ ਜੀ ਇਹਦੇ ਮਗਰ।
ਵੀ ਸੋਨੇ ਤੇ ਸੁਹਾਗੇ ਦੀ ਗੱਲ ਹੋ ਗਈ ਅੱਜ।
ਹਾਂਜੀ ਹਾਂਜੀ ਵੀਰ ਜੀ।
ਤੇ ਮਗਰ ਕੱਟੀ ਚੰਗੇ ਬੁੱਲ ਦੀ ਆ।
ਹਾਂਜੀ ਹਾਂਜੀ ਵੀਰ ਜੀ।
ਬਾਕੀ ਆਪ ਵੀ ਕੱਟੀ ਆ।
ਮੈਂ ਜੀ ਇਹਦੀ ਮਾਂ ਦੇ ਥੱਲੇ 17 ਕਿਲੋ ਦੁੱਧ ਏ।
ਠੀਕ ਆ।
ਹਾਂਜੀ ਹਾਂਜੀ।
ਲਓ ਵੀ ਇਹਦੀ ਮਦਰ ਦੇ ਥੱਲੇ ਦੋਸਤੋ 17 ਕਿਲੋ ਦੁੱਧ ਆ ਤੇ ਇਹ ਆਪਣਾ ਬਿਲਕੁਲ ਨਿੱਜੀ ਲੋਕਲ ਆਪਦੇ ਲਾਗੇ ਬੰਨੇ ਕੀਤੀ ਪਰਚੇਜ।
ਲਾਗੇ ਬੰਨੇ ਜੀ ਮਾਲ ਲਿਆ।
ਲਓ ਵੀ ਇਹ ਲੋਕਲੋਂ ਲਾਗੇ ਬੰਨੇ ਮਾਲ ਲਿਆ ਤੇ ਜਿਹੜੀ ਸਟਰਾ ਹੈ ਉਹ ਵੀ ਤੁਹਾਨੂੰ ਬਿੱਲ ਪਹਿਲਾਂ ਪ੍ਰੋਵਾਈਡ ਕਰਵਾ ਦੂਗਾ ਵੀਰ, ਠੀਕ ਆ ਜੀ। ਘਰੇ ਪਈ ਆ ਵੈਸੇ ਸਟਰਾ, ਕਿਸੇ ਵੀਰ ਨੇ ਵੇਖਣੀ ਆ ਵੇਖ ਸਕਦੇ ਹੋ ਤੁਸੀਂ। ਸੋ ਮੋਰਾ ਬਰੀਡ ਦੇ ਵਿੱਚ ਜਿਹੜਾ ਗੋਪੀ ਬੁੱਲ ਹੈਗਾ ਡਾਕਟਰ ਸਾਹਿਬ ਦਾ, ਠੀਕ ਆ ਜੀ, ਉਸੇ ਸਾਹਣ ਦੀ ਮਗਰ ਕੱਟੀ ਆ ਗਈ ਆ। ਇਹਨੂੰ ਅੱਜ ਦਿਨ ਕਿੰਨੇ ਦੱਸੇ ਜੇ?
ਇਹਨੂੰ 10 ਦਿਨ ਹੋ ਗਏ ਆ ਜੀ।
10 ਕੁ ਦਿਨ ਹੋ ਗਏ ਆ। ਤੇ ਇਹਦੇ ਥੱਲੇ ਤੁਹਾਨੂੰ ਕਿੰਨਾ ਦੁੱਧ ਚਵਾਈਏ?
ਹਾਂਜੀ ਹਾਂਜੀ। ਇਹਦੇ ਥੱਲੇ ਵੀ 11-12 ਕਿਲੋ ਹੋਵੇਗਾ ਜੀ, ਆਪਾਂ 10 ਕਿਲੋ ਦੀ ਗਾਰੰਟੀ ਲਾਵਾਂਗੇ ਇਹਦੀ।
ਭਾਂਡਾ ਭੁੰਡਾ ਬੜਾ ਚੌਰਸ ਏ।
ਮੈਂ ਅਗਲੇ ਨੂੰ 2 ਕਿਲੋ ਘੱਟ ਦੱਸੋ।
ਲਓ ਵੀ ਸੋ 11 ਕਿਲੋ ਦੁੱਧ ਦੋਸਤੋ ਵੀਰਾਂ ਦਾ ਵੀ ਇਹਦੇ ਥੱਲੇ ਵੀ ਚਵਾਵਾਂਗੇ, ਪਰ ਹੁਣ ਕੋਈ 10 ਕਿਲੋ ਦੀ ਮੰਨ ਕੇ ਆਪਣੇ ਨਾਲ ਗੱਲ ਕਰੇ।
ਹਾਂਜੀ ਹਾਂਜੀ ਵੀਰ ਜੀ, ਅਗਲੇ ਨੂੰ ਪਾਈਆ ਘੱਟ ਹੀ ਦੱਸੋ।
ਠੀਕ ਹੈ ਜੀ। ਲਓ ਵੀ ਕਰੋ ਚੈੱਕ, ਠੀਕ ਹੈ ਜੀ। ਬਾਕੀ ਵੰਡ ਵਿਰਲ ਬਹੁਤ ਸੋਹਣੀ ਆ, ਪਲੂਣ ਪਹਿਲਾ ਸੂਆ ਝੋਟੀ ਆ। ਇੱਕ ਮੈਂ ਸਟਾਰਟਿੰਗ ਤੋਂ ਪੁੱਛ ਲਿਆ ਸੀਗਾ ਸੋਨੂੰ ਨੂੰ ਵੀ ਪਹਿਲਾਂ ਝੋਟੀਆਂ ਨੇ, ਕਈ ਵਾਰ ਕਿਸੇ ਭਰਾ ਦੇ ਮਨ 'ਚ ਇਹ ਨਾ ਡਾਊਟ ਹੋਵੇ ਵੀ ਔਲ ਸ਼ੌਲ ਨਹੀਂ ਹੈਗੀ ਕੀ ਝੋਟੀਆਂ 'ਚ, ਵੀ ਮਿਲਦੀਆਂ ਕਰਮ ਵਾਲੀਆਂ ਬੱਚਿਆਂ ਤੇ ਇਸੇ ਤਰ੍ਹਾਂ ਹੀ
ਹਾਂਜੀ ਹਾਂਜੀ। ਮੈਂ ਆਣਾ ਵੀਰ ਜੀ, ਭੂਰ ਛੱਟੇ ਥਾਨ ਦੇ ਮਿਲਣ ਦੀ ਗਾਰੰਟੀ ਆਪਣੀ ਹੈ।
ਆ। ਠੀਕ ਆ ਵੀਰੇ। ਲੈ ਵੀ ਭਾਜੀ ਇਹਨੂੰ ਵੀ ਖੋਲ ਕੇ ਤੋਰ ਦਿਆ ਜੀ।
ਬਰਕੜ
ਸੋ ਝੋਟੀ ਬਹੁਤ ਖੂਬਸੂਰਤ ਆ, ਠੀਕ ਆ ਜੀ, ਮਗਰ ਕੱਟੀ ਬਹੁਤ ਪਿਆਰੀ ਆ, ਮੋਹਰਾ ਬਰੀਡ ਦੇ ਵਿੱਚ ਮਗਰ ਕੱਟੀ ਆ ਗਈ ਆ, ਉਹ ਵੀ ਤੁਹਾਨੂੰ ਆਪਾਂ ਪ੍ਰੋਪਰ ਦਿਖਾ ਦਿਆਂਗੇ। ਸੋ ਇੱਕ ਵਾਰੀ ਝੋਟੀ ਦਾ ਤੋਰਾ ਤਾਰਾ ਕਰੋ ਚੈੱਕ ਜੀ, ਠੀਕ ਆ। ਸੋ ਬਹੁਤ ਪਿਆਰੀ ਕੱਟੀ ਆ ਮਗਰ, ਠੀਕ ਆ ਜੀ। ਹਾਂ ਜੀ।
ਲੈ ਆਓ ਜੀ।
ਸੋ ਨਖੇੜ ਬਹੁਤ ਸੋਹਣਾ, ਠੀਕ ਆ ਜੀ, ਬਿਲਕੁਲ ਪਤਲੇ ਪੂਣੀਆਂ ਵਰਗੇ ਥਣ ਆ, 5-5 6-6 ਇੰਚ ਤੇ ਥਣ ਲੱਗਾ। ਸੋ ਸਪੇਸ ਗੈਪ ਚੰਗਾ,
ਚਵਾਈ ਦੀ ਇੱਕ ਨੰਬਰ ਆ ਜੀ, ਇੰਨੀ ਨਰਮ ਚਵਾਈ ਦੀ ਕੋਈ ਲੇਖਾ ਹੀ ਨਹੀਂ।
ਠੀਕ ਆ। ਸੋ ਚੱਡੇ ਦੀ ਬਣਤਰ ਹੀ ਮੈਂ ਦੇਖਣ ਡਿਆ, ਪਹਿਲਾਂ ਝੋਟੀ ਆ, ਵੈਸੇ ਚੱਡੇ ਲੇਵੇ ਦੀ ਬਣਤਰ ਬੜੀ ਟਿਕਾਣੇ ਤੇ ਆ। ਸੋ ਬਹੁਤ ਸੋਹਣਾ ਸਟਰਕਚਰ ਆ ਲੇਵੇ ਦਾ, ਠੀਕ ਆ ਜੀ, ਫੇਸ ਕੁਆਲਿਟੀ ਵਧੀਆ। ਇੱਧਰ ਦੇਖੋ, ਮੁੱਠੀ ਮੁੱਠੀ ਥਣ, ਨੋਕ ਵਾਲਾ ਥਣ ਆ, ਠੀਕ ਆ ਜੀ। ਝੋਟੀਆਂ ਦੋਵਾਂ ਨੂੰ ਬੜਾ ਥਣ ਅਲੱਗਾ ਲੱਗਾ, ਬਹੁਤ ਵਧੀਆ ਚੰਗਾ ਥਣ ਲੱਗਾ ਝੋਟੀਆਂ ਨੂੰ, ਠੀਕ ਆ ਜੀ। ਚਵਾਈ ਚੰਗੀ ਆ। ਸੋਨੂੰ ਕੀ ਮੁੱਲ ਡਿਮਾਂਡ ਰਹੂਗਾ ਇਸ ਝੋਟੀ ਦਾ?
ਮੁੱਲ 1.15 ਜੀ।
1.15।
ਹਾਂਜੀ ਹਾਂਜੀ।
ਲੈਣ ਦੇਣੀ ਆ ਕਿ ਹੋਊਗਾ ਵਿੱਚੋਂ?
1.10 ਦੀ ਦੇ ਦਾਂਗੇ ਜੀ।
10 ਦੀ।
ਹਾਂਜੀ ਹਾਂਜੀ।
ਲਓ ਵੀ ਇਹ 10 ਦੀ ਮਿਲ ਜੂਗੀ, ਇੱਕ 10 ਦੀ, ਠੀਕ ਆ ਜੀ। ਹਾਂ ਜਾਂ ਨਾ, ਡਿਮਾਂਡ 1.15 ਲੈ ਦੇ 1,10,000 ਆ। ਬਾਕੀ ਝੋਟੀ ਇਹ ਵੀ ਬਹੁਤ ਵਧੀਆ, ਵੈਸੇ ਮੂੰਹੋਂ ਦੰਦੀ ਵੀ ਆਪਾਂ ਨੋਟ ਤੁਹਾਨੂੰ ਕਰਵਾਉਣੀ ਸੀਗੀ, ਠੀਕ ਆ ਜੀ। ਫਿਰ ਮੂੰਹ ਘੱਟ ਥੋੜਾ ਜਿਹਾ ਘੱਟ ਫੜਾਉਂਦਾ ਪਸ਼ੂ। ਕੋਈ ਵੀ ਭਰਾ ਆਉਂਦਾ ਤਾਂ ਮੂੰਹ ਦੰਦੀ ਚੈੱਕ ਕਰ ਸਕਦੇ, ਜੇ ਦੋਂਦੀ ਨਹੀਂ ਤੇ ਚੌਗੀ ਹੋ ਸਕਦੀ ਹੈ, ਠੀਕ ਆ।
ਹਾਂਜੀ ਹਾਂਜੀ, ਕੋਈ ਬਾਈ ਛਿੱਗੀ ਨਾ ਇਹਨਾਂ ਚ ਹੋਵੇਗੀ।
ਹਾਂ, ਛਿੱਗੀ ਨਹੀਂ ਹੋਣੀਗੀ, ਦੋਂਦੀ ਹੋ ਸਕਦੀ ਹੈ, ਜਾਂ ਦੋਂਦ ਦੇ ਸੱਟੇ ਹੋਣਗੇ, ਜਾਂ ਦੋਂਦ ਦੇ ਚੱਕੇ ਹੋਣਗੇ, ਜਾਂ ਚੌਕ ਦੇ ਸੱਟੇ ਹੋਣਗੇ, ਜਾਂ ਚੱਕੇ ਹੋਣਗੇ। ਬਾਕੀ ਆਹ ਗੱਲਬਾਤ ਤੁਸੀਂ ਕਨਫਰਮ ਕਰ ਲਿਆ ਜੇ। ਕੋਈ ਵੀ ਭਰਾ ਆਪਣਾ ਇੱਥੇ ਆਉਂਦਾ ਖਰੀਦੀ ਕਰਨ ਤੇ ਚੰਗੀ ਝੋਟੀ ਆ, 1,10,000 ਦੀ ਮਿਲ ਜੂਗੀ। ਮਗਰ ਕੱਟੀ ਆ, ਬੱਚਾ ਤੁਹਾਨੂੰ ਆਪਾਂ ਦਿਖਾ ਦਾਂਗੇ ਇੱਕ ਵਾਰੀ ਫਿਰ ਤੋਂ। ਆਹ ਬੱਚਾ ਕਰੋ ਚੈੱਕ ਜੀ, ਇਹੋ ਕੱਟੀ ਏ।
ਹਾਂਜੀ ਹਾਂਜੀ, ਕੱਟੀ ਆ ਜੀ।
ਠੀਕ ਆ, ਮੱਥੇ 'ਚ ਫੁੱਲ ਲੈ ਆਈ ਹੈ ਸੋਨੂੰ।
ਮਾਂ ਤੇ ਗਈ ਆ ਜੀ।
ਮਦਰ ਦੇ ਵਿੱਚ ਵੀ ਫਿਰ ਜਾਂ ਤਾਂ ਮਦਰ ਤੇ ਬੱਚਾ ਪਾਇਆ ਗਿਆ ਨਾ।
ਹਾਂਜੀ ਹਾਂਜੀ।
ਹੁਣ ਆਪਾਂ ਕੱਲੇ ਮਾਲੀ ਤੇ ਨਾ ਜਾਈਏ ਕਿ ਨਾ ਚਲੋ।
ਨਹੀਂ ਨਹੀਂ ਬਾਈ, ਇਹਦੀ ਮਾਂ ਦੇ ਵੀ ਐਵੇਂ, ਇਹਦੀ ਮਾਂ ਦੇ ਵੀ ਐਵੇਂ ਹੀ ਹੈ।
ਹਾਂ, ਉਹ ਹਿਸਾਬ ਨਾਲ ਪਿਛੋਕੜਾ ਇਹ ਤੁਰਿਆ ਆਉਣ ਡਿਆ ਹਨਾ।
ਹਾਂਜੀ ਹਾਂਜੀ।
ਠੀਕ ਆ, ਤੇ ਤੁਹਾਨੂੰ ਅੱਗੇ ਆਪਣੇ ਕੋਲ ਅੱਗੇ ਨੈਕਸਟ ਇਧਰ ਆ ਵਹਿੜ ਆ ਜਾਂਦੀ ਆ, ਕਿੰਨੇ ਕੁ ਦਿਨਾਂ ਦੀ ਕੱਚੀ ਆ?
ਆ ਕੋਈ 10 ਦਿਨ ਲੈ ਜਾਏਗੀ ਜੀ।
10 ਕੁ ਦਿਨ।
ਹਾਂਜੀ ਹਾਂਜੀ।
ਲਓ ਵੀ ਕ੍ਰਾਸ ਬਰੀਡ ਦੇ ਵਿੱਚ ਦੋਸਤੋ ਵਹਿੜ ਆ, ਕੋਈ ਸਾਹੀਵਾਲ ਦੇ ਨਾਲ ਕ੍ਰਾਸ ਮੰਨ ਲਵੇ ਇਹ ਵੱਛੀ ਨੂੰ। ਤੇ ਸੂਆ ਦੂਜਾ,
ਜਿਵੇਂ ਮਰਜ਼ੀ ਜੀ, ਕੋਈ ਚੱਕਰ। ਹਾਂਜੀ ਹਾਂਜੀ, ਦੂਜੇ ਸੂਏ ਗਾਂ ਸੂਣਾ।
ਠੀਕ ਆ ਵੀ 10 ਕੁ ਦਿਨ ਅਜੇ ਲੈ ਜੂ ਖੁੱਲੇ ਡੁੱਲੇ।
ਹਾਂਜੀ ਹਾਂਜੀ ਵੀਰ ਜੀ।
ਸੋ ਹੈ ਧੀਰੀ ਆ ਪੂਰੀ, ਠੰਡੀ ਠੁੰਡੀ ਆ।
ਮੈਂ ਨਾ ਵੀਰ ਜੀ, ਜਿਵੇਂ ਮਰਜ਼ੀ ਕੋਈ ਬਹਿ ਜੇ, ਉਹੋ ਜਿਹੀ ਹੋਵੇ ਤੇ ਅਗਲੀ ਲੱਤ ਛੜ ਮਾਰੀ ਜਾਵੇ, ਕੀ ਫਾਇਦਾ।
ਸਹੀ ਆ। ਸੋ ਦੋਸਤੋ ਹੈ ਠੰਡੀ ਆ, ਸੀਲ ਸਾਊ ਆ। ਸੋ ਦੂਜਾ ਸੂਆ ਇਸ ਵਹਿੜ ਨੇ ਸੂਣਾ। ਬਾਕੀ ਇਧਰੋਂ ਤੁਹਾਨੂੰ ਆਪਾਂ ਦਿਖਾ ਦਿੰਦੇ ਆ ਗਲ ਕੰਬਲ ਤੇ ਬੰਨ ਵੀ ਜਿਹੜਾ ਤੁਹਾਨੂੰ ਨਾਰਮਲ ਜਿਹਾ ਨਜ਼ਰ ਆਊਗਾ। ਵੈਸੇ ਹੈ ਕ੍ਰਾਸ ਬਰੀਡ, ਆਪਾਂ ਪਿਓਰ ਨਹੀਂ ਕਵਾਂਗੇ ਵੀ ਸਾਹੀਵਾਲ, ਤੇ ਸਾਹੀਵਾਲ ਪਿਓਰ ਕਿਤੇ ਨਾ ਕਿਤੇ ਖਤਰਾ ਪੈਦਾ ਕਰਦੀ ਹੈ, ਕਿਤੇ ਨਾ ਕਿਤੇ ਗਰਮ ਹੁੰਦੀ ਆ, ਠੀਕ ਆ ਜੀ। ਇਹ ਕ੍ਰਾਸ ਬਰੀਡ ਦੇ ਵਿੱਚ ਆ, ਕੋਈ ਕਰਮਾਂ ਵਾਲੀ ਐਡੀ ਜਿਹੜੀ ਆਪਾਂ ਕਹੀਏ ਵੀ ਛਟਾਕਲ ਜੀ ਨਹੀਂ ਗੀ, ਠੀਕ ਆ। ਫਿਰ ਹਾਲ ਤੁਸੀਂ ਆ ਵੇਖੋ, ਥਾਣ ਬਹੁਤ ਵਧੀਆ, ਮੁੱਠੀ ਥਾਣ ਆ, ਕੋਈ ਫੋੜ ਛਾਂਗ ਨਹੀਂ ਗੀ, ਭਰਦੀ ਪਈ ਆ ਲੇਵਾ, ਠੀਕ ਆ ਜੀ। ਸੋ ਲਾਏ ਬਣਾਏ ਪਈ ਆ, ਕੋਈ 5 8 7 10 ਦਿਨਾਂ ਦੇ ਵਿੱਚ ਚੰਗੀ ਤਿਆਰੀ ਕਰ ਜੂਗੀ। ਸੋ ਵੈੜ ਚੰਗੀ ਆ, ਰੰਗ ਪ੍ਰਿੰਟ ਰੰਗ ਬਾਜ ਆ ਕਰਮਾਂ ਵਾਲੀ, ਫੈਸ਼ਨ ਚੰਗਾ ਵੈੜ ਦਾ। ਇਹ ਵੀ ਖੋਲ ਕੇ ਵੀਰ ਮਾੜਾ ਜਿਹਾ ਤੋੜ ਕੇ ਦਿਖਾ ਦਿਆ ਜੇ।
ਖੋਲ ਦੋ ਜੀ।
10 ਕੁ ਦਿਨ ਹੀ ਹਜੇ ਜਿਹੜੇ ਲੈਂਦੀ ਆ, 10 ਦਿਨ ਹਜੇ ਕੱਚੀ ਆ, ਠੀਕ ਆ ਜੀ, ਨਰਮ ਆ। ਆਹ ਦੇਖੋ,
ਬਸ ਕੋਈ ਨਹੀਂ, ਲਾਇਆ ਜੀ। ਆਈਏ ਹੁਣੀ ਆਈ ਆ ਜੀ।
ਅੱਜ ਹੀ ਆਈ ਆਪਣੇ ਕੋਲ ਹਨਾ।
ਆਈ ਹੁਣੀ ਆਈ ਤੁਹਾਡੇ ਅੱਗੇ ਜੀ।
ਠੀਕ ਆ, ਠੀਕ ਆ।
ਮੋੜ ਲਓ ਜੀ।
ਸੋ ਤੋਰਾ ਤੁਸੀਂ ਵੇਖ ਸਕਦੇ, ਠੀਕ ਆ ਜੀ। ਕਈ ਵਾਰਾਂ ਬਹੁਤੇ ਪਸ਼ੂ ਡਰਾਕਲ ਜੇ ਕਹਿ ਲਈਏ ਜਾਂ ਥੋੜਾ ਜਿਹਾ ਭੱਜ ਨੱਠ ਜੀ ਕਰਦੇ ਆ, ਪਰ ਤੋਰੇ ਤਾਰੇ ਦੀ ਕਰਮ ਵਾਲੀ ਨਰਮ ਆ। ਸੋ ਥਣ ਚਾਰੇ, ਕੋਈ ਫੋੜ ਛਾਂਗ ਨਹੀਂ ਗੀ। ਸੋ ਚਾਰੇ ਥਾਣਾ ਵੰਡ ਵਿਰਲ ਤੁਹਾਡੇ ਸਾਹਮਣੇ ਆ, ਮੁੱਠੀ ਥਾਣਾ, ਠੀਕ ਆ ਜੀ। ਸੋ ਭਰ ਜੂਗੀ ਲੇਵਾ ਕਾਫੀ ਕਰਮ ਵਾਲੀ, ਕੋਈ 8-10 ਦਿਨਾਂ ਦੇ ਵਿੱਚ ਚੰਗੀ ਖਾਸੀ ਤਿਆਰੀ ਕਰੂਗੀ। ਤੇ ਦੁੱਧ ਬਾਕੀ ਸੇਵਾ ਦਾ, ਜਿੰਨੀ ਕੀ ਸੇਵਾ ਕਰ ਲਓਗੇ ਦੁੱਧ ਤੁਸੀਂ ਲੈ ਸਕਦੇ ਜੇ ਵੈੜ ਤੋਂ। ਗੋਲਾ ਗਾਲਾ ਬਹੁਤ ਆ, ਠੀਕ ਆ ਜੀ, ਉੱਪਰੋਂ ਵੀ ਬਿਲਕੁਲ ਪਲੀ ਪਲੀਤੀ ਆ। ਤੇ ਸੋਨੂੰ ਅੱਜ ਆਪਾਂ ਕਿੰਨੇ ਦੀ ਦੇ ਰਹੇ ਆ? ਚਲੋ ਕੋਈ 8-7 ਦਿਨ ਕਿਸੇ ਭਰਾ ਨੇ ਸਾਂਭਣੀ ਸੂਤਣੀ ਆ।
ਹਾਂਜੀ ਹਾਂਜੀ, 45,000 ਰੁਪਈਆ ਜੀ ਇਹਦਾ।
45,000।
ਹਾਂਜੀ ਹਾਂਜੀ।
ਕੋਈ ਕਰ ਦਈਏ ਵਿੱਚੋਂ ਲੈਸਾਂ ਲੁਸਾਂ?
40,000 ਦੀ ਦੇ ਦਾਂਦੇ ਜੀ।
40,000 ਦੀ।
ਹਾਂਜੀ ਹਾਂਜੀ, ਕਿਹੜਾ ਵੇਖ ਲਓ ਤੁਹਾਡੇ ਸਾਹਮਣੇ ਐਡੀ ਬੈਠ ਦੇ ਦੇਗਾ 40,000।
ਨਹੀਂ, ਵੱਛੀ ਚੰਗੀ ਹੈ, ਵੈੜ ਵੀ ਚੰਗੀ ਆ।
ਹਾਂਜੀ ਹਾਂਜੀ ਹਾਂਜੀ, 40,000 ਦੀ ਦੇ।
ਚਲੋ ਉਧਰੋਂ ਵੀ ਕੋਈ 40 ਦੀ ਲੈ ਕੇ ਗਿਆ, ਉਧਰੋਂ ਵੀ ਆਖੂਗਾ ਵੀ ਯਾਰ ਸੋਨੂੰ ਕਿਤੇ ਕੋਟ ਸਦਰ ਖਾਂ ਵਾਲੇ ਤੋਂ ਲਿਆਂਦੀ ਆ,
ਹਾਂਜੀ ਹਾਂਜੀ ਬਾਈ, ਐਡੇ ਭਾਵੇਂ ਕੋਈ ਵੇਚਣ ਵਾਲਾ ਵੀਰ ਲੈ ਜਾਏ ਤਾਂ ਵੀ ਅਗਲੇ ਨੂੰ ਰੋਟੀ ਦੇ ਕੇ ਜਾਏਗੀ।
ਦੇ ਕੇ ਜਾਊਗੀ। ਤਿਆਰੀ ਤੇ ਦੋ ਪੈਸੇ ਦਿੰਦੀ ਵੀ ਆ, ਮੁਨਾਫਾ ਵੀ ਦਿੰਦੀ ਆ।
ਹਾਂਜੀ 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 ਹਾਂਜੀ।
ਲਓ ਵੀ ਅੱਜ 240,000 ਦੀ ਆ ਵੈੜ ਸੋਨੂੰ ਵੀਰ ਦੇ ਰਿਹਾ।
ਤੇ ਮੇਰਾ ਭਰਾ ਕੋਈ ਤਿਆਰੀ ਤੇ 2 ਰੁਪਈਏ ਤੁਹਾਨੂੰ 2 ਪੈਸੇ ਨਫਾ ਦੇ ਕੇ ਜਾਊਗੀ, ਇਹ ਗਰੰਟਡ ਗੱਲ ਆ, ਠੀਕ ਆ ਜੀ। ਕਿਉਂ 40,000 ਦੀ ਅੱਜ ਵੱਛੀ ਖਰੀਦ ਲਓਗੇ, ਕ੍ਰੋਸ ਬਰੀਡ ਆ, ਗਾਂ ਕਰਮਾਂ ਵਾਲੀ ਦੀ ਰੁੱਤ ਆ, ਜਿਹੋ ਜਿਹਾ ਸਮਾਂ ਬਿਲਕੁਲ ਗਰਮੀ ਦਾ ਚੱਲ ਰਿਹਾ ਤੇ ਵਾਧੇ ਦਾ ਕੰਮ ਆ, ਠੀਕ ਆ। ਸੋ ਵੈੜ ਤੁਹਾਡੇ ਸਾਹਮਣੇ ਆ, 40,000 ਦਾ ਇਹ ਤੋਹਫਾ ਮਿਲ ਜੂਗਾ ਤੁਹਾਨੂੰ। ਤੇ ਇਹ ਅੱਜ ਐਨੀਮਲ ਨੇ, ਅੱਜ ਪਸ਼ੂ ਆ ਵੀਰ ਸੋਨੂ ਹੁਣਾਂ ਦੇ ਫਾਰਮ ਤੇ, ਇਸ ਅੱਡੇ ਤੇ, ਇਸ ਕਿੱਲੇ ਤੇ।
ਜੇ
ਐਨੀਮਲ ਪਸੰਦ ਆਏ ਹੋਣਗੇ ਦੋਸਤੋ। ਬਾਕੀ ਵੀਡੀਓ ਸ਼ੇਅਰ ਵੱਧ ਤੋਂ ਵੱਧ ਤੁਸੀਂ ਕਰਨੀ ਹੁੰਦੀ ਆ। ਇੱਥੇ ਆਣ ਕੇ ਚੋਕੇ ਵੇਖਣੀ ਹੈ ਤੇ ਮੋਸਟ welcome, ਇੱਥੇ ਆਣ ਕੇ ਚੋਕੇ ਤਸੱਲੀ ਕਰੋ। ਇੱਕ ਸੋਨੂੰ ਵੀਰੇ ਆਪਣੇ ਨੰਬਰ ਕੰਟੈਕਟ ਕਰ ਦਿਓ ਸਾਂਝੇ।
88722 18319, 88722 18319।
ਹਾਂ ਠੀਕ ਹੈ ਜੀ।
ਹਾਂਜੀ ਹਾਂਜੀ।
ਹੋਰ ਕੋਈ ਗੱਲਬਾਤ?
ਬਸ ਆਪਣੇ ਇੰਸਟਾ ਤੇ ਆਈਡੀ ਸੋਨੂੰ ਵਪਾਰੀ ਨਾਂ ਤੇ ਆ।
ਸੋਨੂੰ ਵਪਾਰੀ।
ਹਾਂ, PB29।
ਤੇ ਤੇਰਾ ਯਾਰ ਵਪਾਰੀ ਡੰਗਰਾਂ ਦਾ ਕੋਈ ਕੱਟਾ ਵੱਛਾ, ਉਹ ਤਾਂ ਨਹੀਂ ਸੋਨੂੰ ਗੱਲ ਕਿਤੇ? ਨਹੀਂ, ਗੱਲ ਤਾਂ ਇਹੋ ਹੀ ਆ, ਕੋਈ ਬੰਦਾ ਕਰਿਆ ਕਰੇ ਕਾਲ ਵੀ ਜਿਹਨੇ ਮੱਝ ਵੇਚਣੀ ਆ, ਚਾਹੇ ਪਸ਼ੂ ਡੰਗਰ ਖਰੀਦਣਾ ਚਾਹੇ ਵੇਚਣਾ, ਕੰਟੈਕਟ ਕਰੇ ਆਪਣੇ ਨਾਲ।
ਨਹੀਂ ਨਹੀਂ ਬਾਈ ਜੀ, ਜਦੋਂ ਮਰਜ਼ੀ ਬਾਈ ਫੋਨ ਲਾਵੇ ਆਪਣੇ ਕੋਲ। ਹਾਂਜੀ ਹਾਂਜੀ, ਜੇ ਕੋਈ ਕਵੇਗਾ ਪਾਸੇ ਵਾਸੇ ਵੀ ਲੋਕਲ ਵੀ ਮਾਲ ਦਵਾ ਦਾਂਗੇ।
ਠੀਕ ਆ ਜੀ।
ਹਾਂਜੀ ਹਾਂਜੀ।
ਲਓ ਵੀ ਭਰਾਵੋ, ਠੀਕ ਆ ਜੀ, ਮਾਲ ਕਿਸੇ ਭਰਾ ਨੇ ਵੇਚਣਾ ਵੀ ਆ, ਖਰੀਦਣਾ ਵੀ ਆ, ਤਾਂ ਇੱਥੇ ਵੀ ਕਿੱਲੇ ਤੇ ਮਿਲ ਜੂਗਾ ਤੇ ਆਸੇ-ਪਾਸੇ ਵੀ ਸੋਨੂੰ ਵੀਰ ਦੇ ਕੰਟੈਕਟ ਦੇ ਵਿੱਚ, ਸੰਪਰਕ ਦੇ ਵਿੱਚ ਪਸ਼ੂ ਖੜੇ ਖਲੋਤੇ ਆ। ਜਿੱਦਾਂ ਜਿੱਦਾਂ ਦੇ ਰੇਟ ਕਿਸੇ ਭਰਾ ਨੇ ਲਾਉਣਾ, ਮੁੱਲ ਖਰਚ ਕਰਨਾ, ਪੈਸਾ ਖਰਚ ਕਰਨਾ, ਉਦਾਂ ਦਾ ਤੁਹਾਨੂੰ ਪਸ਼ੂ ਮਿਲ ਜੂਗਾ। ਸੋ ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਇੰਨਾ ਸੀ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।